ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਜਿਮਨੀ ਚੋਣ ਦੀ, ਕਿਸ ਦਾ ਪਲੜਾ ਭਾਰੀ ਹੋਵੇਗਾ, ਕਿਸ ਪਾਰਟੀ ਦੀ ਹੋਵੇਗੀ ਜਿੱਤ? ਸ਼੍ਰੋਮਣੀ Akali Dal, Congress, ਭਾਰਤੀ ਜਨਤਾ ਪਾਰਟੀ ਅਤੇ ਆਪ ਅੱਡੀ ਚੋਟੀ ਦਾ ਜ਼ੋਰ ਲਾਉਣਗੀਆਂ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਸੀ, ਜਿਸ ਨੂੰ ਅੱਜ ਲਗਭਗ ਵੀਹ ਦਿਨ ਹੋ ਗਏ ਨੇ ਅਤੇ ਵੀਹ ਦਿਨਾਂ ਤੋਂ ਪੋਸਟਰਬਾਜ਼ੀ ਵੀ ਹੋ ਰਹੀ ਹੈ, ਚੋਣ ਪ੍ਰਚਾਰ ਵੀ ਹੋ ਹੋ ਰਿਹਾ ਹੈ ਅਤੇ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਫਾਇਦੇ ਵੀ ਦੱਸੇ ਜਾ ਰਹੇ ਨੇ ਕਿ ਜੇਕਰ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਹੋ ਤੇ ਤੁਹਾਨੂੰ ਇੱਕ ਮੰਤਰੀ ਮਿਲੇਗਾ ਲੁਧਿਆਣਾ ਵੈਸਟ ਤੋਂ। ਇਸ ਸਰਵੇ ਨੇ ਇੱਕ ਵਾਰ ਆਮ ਆਦਮੀ ਪਾਰਟੀ ਦੇ ਪੈਰਾਂ ਹੱਥੋਂ ਪੈਰਾਂ ਥੱਲੋਂ ਜ਼ਮੀਨ ਕੱਢ ਦਿੱਤੀ ਹੈ। ਜ਼ਮੀਨ ਕਿਵੇਂ ਨਾ ਕੱਢੇ, ਕਿਉਂਕਿ Congress ਪਾਰਟੀ ਨੇ ਜਿਹੜਾ ਉਮੀਦਵਾਰ ਉਤਾਰਿਆ ਹੈ ਭਾਰਤ ਭੂਸ਼ਣ ਆਸ਼ੂ, ਉਹ ਲਗਾਤਾਰ ਦੋ ਵਾਰ ਇੱਥੋਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੇ ਨੇ। ਐਜ਼ ਉਹ ਮਾਲ ਮੰਤਰੀ ਵੀ ਰਹੇ, ਜੇਲ੍ਹ ਦੇ ਵਿੱਚ ਵੀ ਬੰਦ ਰਹੇ ਆ ਪਿਛਲੇ ਦਿਨਾਂ ਦੇ ਵਿੱਚ। ਭਾਰਤ ਭੂਸ਼ਣ ਆਸ਼ੂ ਤੇ ਮਾਣ ਹੈ Congress ਪਾਰਟੀ ਦੀ ਹਾਈ ਕਮਾਂਡ ਨੂੰ, ਇਸ ਲਈ ਚੋਣ ਮੈਦਾਨ ਦੇ ਵਿੱਚ ਬਿਨਾਂ ਕਿੰਤੂ ਪਰੰਤੂ ਜਿਹੜਾ ਹੈ ਉਤਾਰ ਦਿੱਤਾ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਰਾਜਾ ਵੜਿੰਗ ਨੇ, ਉਹਨਾਂ ਦੀ ਧਰਮ ਪਤਨੀ ਨੂੰ ਪਹਿਲਾਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਣਾ ਸੀ, ਕਿਉਂਕਿ ਰਾਜਾ ਵੜਿੰਗ ਨੇ ਆਪਣੀ ਪਤਨੀ ਦਾ ਨਾਮ ਦਿੱਤਾ ਸੀ Congress ਪਾਰਟੀ ਦੀ ਹਾਈ ਕਮਾਂਡ ਨੂੰ। ਲੇਕਿਨ Congress ਪਾਰਟੀ ਦੀ ਹਾਈ ਕਮਾਂਡ ਕਦੋਂ ਕਿੱਥੇ ਕਿਹੜਾ ਉਮੀਦਵਾਰ ਉਤਾਰਦੀ ਹੈ, ਇਹ Congress ਪਾਰਟੀ ਦੇ ਹਾਈ ਕਮਾਂਡ ਨੂੰ ਪਤਾ ਹੁੰਦਾ ਹੈ, ਹੋਰ ਕਿਸੇ ਨੂੰ ਪਤਾ ਨਹੀਂ ਹੁੰਦਾ। ਭਾਰਤੀ ਜਨਤਾ ਪਾਰਟੀ ਵੱਲੋਂ ਕਹਿੰਦੇ ਨੇ ਕਿ ਹੌਬੀ ਧਾਲੀਵਾਲ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਕਿਉਂਕਿ ਰਵਨੀਤ ਬਿੱਟੂ ਦੇ ਨਾਲ ਜਿਹੜਾ ਉਹਦਾ ਗੰਢ ਤੋਪਾ ਹੈ। ਜੇ ਗੱਲ ਕਰੀਏ ਸ਼੍ਰੋਮਣੀ Akali Dal ਦੀ, ਸ਼੍ਰੋਮਣੀ Akali Dal ਨੇ ਹਾਲੇ ਆਪਣਾ ਪੱਤਾ ਨਹੀਂ ਖੋਲ੍ਹਿਆ। ਲੇਕਿਨ ਜੇ ਗੱਲ ਕਰੀਏ ਸਰਵੇ ਦੀ, ਇਹਨਾਂ ਦੇ ਵਿੱਚੋਂ ਪਲੜਾ ਕਿਸ ਦਾ ਭਾਰੀ ਲੱਗ ਰਿਹਾ ਹੈ? ਭਾਰਤੀ ਜਨਤਾ ਪਾਰਟੀ ਦਾ ਇਸ ਹਲਕੇ ਦੇ ਵਿੱਚ ਉਧਾਰ ਨਹੀਂ। ਸ਼੍ਰੋਮਣੀ Akali Dal ਕਹਿੰਦੇ ਨੇ ਕਿ ਤੀਜੇ ਨੰਬਰ ਤੇ ਆਵੇਗੀ, ਕਿਉਂਕਿ ਇਸ ਹਲਕੇ ਦੇ ਵਿੱਚ ਚਾਲੀ ਪਰਸੈਂਟ ਸਿੱਖ ਵੋਟਰ ਹੈ, ਯਾਨੀ ਕਿ ਚਾਲੀ ਪਰਸੈਂਟ ਸਿੱਖ ਵੋਟਰ ਹੈ। ਇਸ ਲਈ ਕਿਤੇ ਨਾ ਕਿਤੇ ਕੌਮ ਦੇ ਆਧਾਰ ਤੇ, ਖੇਤਰੀ ਪਾਰਟੀ, ਪੰਥਕ ਪਾਰਟੀ ਹੋਣ ਦੇ ਆਧਾਰ ਤੇ ਸ਼੍ਰੋਮਣੀ Akali Dal ਨੂੰ ਵੋਟ ਪਵੇਗੀ। ਚਾਲੀ ਪਰਸੈਂਟ ਸਾਰੀ ਤੇ ਨਹੀਂ ਪੈਂਦੀ, ਲੇਕਿਨ ਉਸ ਦੇ ਵਿੱਚੋਂ ਵੀਹ ਤੋਂ ਪੱਚੀ ਪਰਸੈਂਟ ਚੋਣ ਜਾਂ ਜਿਹੜੀ ਵੋਟ ਪੈਣ ਦੇ ਅਸਾਰ ਦੱਸੇ ਜਾ ਰਹੇ ਨੇ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦਾ ਇੱਥੇ ਆਧਾਰ ਬਿਲਕੁਲ ਖਤਮ ਹੋ ਗਿਆ ਹੈ। ਕਹਿ ਰਹੇ ਨੇ ਕਿ ਗੁਰਪ੍ਰੀਤ ਗੋਗੀ ਦੀ ਧਰਮ ਪਤਨੀ ਨੂੰ ਤਰਸ ਦੇ ਆਧਾਰ ਤੇ ਜਿਮਨੀ ਚੋਣ ਦੀ ਟਿਕਟ ਦੇ ਦੇਣੀ ਚਾਹੀਦੀ ਸੀ। ਇਸ ਲਈ ਹਲਕਾ ਲੁਧਿਆਣਾ ਵੈਸਟ ਦੇ ਲੋਕ ਕਾਫੀ ਅੱਕੇ ਪਏ ਨੇ ਆਮ ਆਦਮੀ ਪਾਰਟੀ ਤੋਂ। ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਦਹਾੜਦੇ ਫਿਰਦੇ ਨੇ, ਚੋਣ ਪ੍ਰਚਾਰ ਵੀ ਕਰ ਰਹੇ ਨੇ, ਦਫ਼ਤਰ ਵੀ ਉਹਨਾਂ ਨੇ ਆਪਣੇ ਜਗ੍ਹਾ ਜਗ੍ਹਾ ਤੇ ਖੋਲ੍ਹ ਦਿੱਤੇ ਨੇ। ਸੂਤਰ ਦੱਸਦੇ ਨੇ ਕਿ ਭਾਰਤ ਭੂਸ਼ਣ ਆਸ਼ੂ ਦੀ ਜਿੱਤ ਪੱਕੀ ਹੋ ਗਈ ਹੈ ਲੁਧਿਆਣਾ ਵੈਸਟ ਤੋਂ। ਇਸ ਕਰਕੇ ਆਮ ਆਦਮੀ ਪਾਰਟੀ ਲਗਾਤਾਰ ਕਦੇ ਅਰਵਿੰਦ ਕੇਜਰੀਵਾਲ, ਕਦੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ, ਕਦੇ ਅਮਨ ਅਰੋੜਾ ਨੂੰ ਦੇਖਿਆ ਜਾ ਰਿਹਾ ਹੈ। ਯਾਨੀ ਕਿ ਸੱਤਾ ਦੇ ਵਿੱਚ ਹੋਣ ਦੇ ਬਾਵਜੂਦ ਵੀ ਹਰ ਤਰ੍ਹਾਂ ਦਾ ਤਾਮ ਝਾਮ ਝੋਕਿਆ ਜਾ ਰਿਹਾ ਹੈ ਲੁਧਿਆਣਾ ਪੱਛਮੀ ਤੋਂ। ਉਧਰ ਭਾਰਤ ਭੂਸ਼ਣ ਆਸ਼ੂ ਦੇ ਹੌਸਲੇ ਬੁਲੰਦ ਨੇ। ਸਰਵੇ ਕਹਿੰਦਾ ਹੈ ਕਿ ਜਿੱਤਣਗੇ ਭਾਰਤ ਭੂਸ਼ਣ ਆਸ਼ੂ, ਦੂਜੇ ਨੰਬਰ ਤੇ ਸੰਜੀਵ ਅਰੋੜਾ ਅਤੇ ਤੀਜੇ ਨੰਬਰ ਤੇ ਸ਼੍ਰੋਮਣੀ Akali Dal ਅਤੇ ਬਚੀ ਖੁਚੀ ਜਿਹੜੀ ਹੈ ਵੋਟ ਉਹ ਪਵੇਗੀ ਭਾਰਤੀ ਜਨਤਾ ਪਾਰਟੀ ਨੂੰ। ਇਹ ਨਵੇਂ ਸਰਵੇ ਨੇ ਇੱਕ ਵਾਰੀ ਡਾਵਾਂ ਡੋਲ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ। ਧੰਨਵਾਦ।